Samana ਦੀ ਨੈਣਾ ਧਰਮਸ਼ਾਲਾ ਦੇ ਵਿੱਚ ਕ੍ਰਿਸ਼ਨਾ ਬਾਂਸਲ ਦੀ ਯਾਦ ਦੇ ਵਿੱਚ ਸਿੰਘ ਫਾਊਂਡੇਸ਼ਨ ਅਤੇ ਸ੍ਰੀ ਮਹਾਦੇਵ ਰਾਈਸ ਮਿਲ ਦੇ ਸਹਿਯੋਗ ਨਾਲ ਇੱਕ cancer ਜਾਂਚ ਜਾਗਰੂਕਤਾ ਕੈਂਪ ਲਾਇਆ ਗਿਆ ਹੈ। ਜਿਹੜੇ ਸਿੰਘ ਸੇਵਾ ਫਾਊਂਡੇਸ਼ਨ ਹੈ, ਇਹਨਾਂ ਨੇ ਜਿਹੜਾ ਇਹ ਕੈਂਪ ਲਾਇਆ, cancer ਜਾਗਰੂਕਤਾ ਚੈੱਕਅਪ ਕੈਂਪ, ਇੱਕ ਚੰਗਾ ਉਪਰਾਲਾ ਹੈ ਔਰ ਸਮਾਜ ਸੇਵਾ ਕੇ ਲਗਾਤਾਰ ਕੰਮ ਕਰਦੀ ਹੈ, ਕਿਉਂਕਿ ਜਿਹੜੇ cancer ਦੀ ਬਿਮਾਰੀ ਹੈ, ਇਸ ਦਾ ਇਲਾਜ ਬਹੁਤ ਮਹਿੰਗਾ ਹੈ। ਇਸਕੇ ਜਾਂਚ ਕਰਾਉਣ, ਚੈੱਕਅਪ ਕਰਾਉਣ ਜਾਂਦੇ ਤਾਂ ਵੀ ਹਜ਼ਾਰਾਂ ਰੁਪਏ ਖਰਚ ਹੁੰਦੇ ਹੈ। ਜਿਹੜਾ ਇਸ ਸੰਸਥਾ ਵੱਲੋਂ ਉਪਰਾਲਾ ਕੀਤਾ ਗਿਆ ਕ੍ਰਿਸ਼ਨਾ ਬਾਂਸਲ ਦੀ ਯਾਦ ਦੇ ਵਿੱਚ, ਜਿਹੜਾ ਇੱਕ ਸੜਕ ਹਾਦਸਾ ਹੋਇਆ ਥਾ, ਉਹਦੇ ਵਿੱਚ ਕ੍ਰਿਸ਼ਨਾ ਬਾਂਸਲ ਦੀ ਜਾਨ ਗਈ ਸੀ ਔਰ ਉਹਨਾਂ ਕੇ ਮਾਪਿਆਂ ਵੱਲੋਂ, ਦਾਦਾ ਵੱਲੋਂ, ਦਾਦੀ ਵੱਲੋਂ ਇਹ ਕੈਂਪ ਦਾ ਆਯੋਜਨ ਕੀਤਾ ਗਿਆ, ਸਹਿਯੋਗ ਕੀਤਾ ਗਿਆ ਹੈ। ਇੱਕ ਚੰਗਾ ਉਪਰਾਲਾ ਹੈ। ਗੱਲਬਾਤ ਕਰਦੇ ਕਿ cancer ਦੀ ਬਿਮਾਰੀ ਭਿਆਨਕ ਹੈ ਔਰ ਉਸ ਦੇ ਲਈ ਜ਼ਿੰਦਗੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਉਸ ਦੇ ਲਈ ਜਿਹੜੇ ਸਿੰਘ ਫਾਊਂਡੇਸ਼ਨ ਨੇ ਇਹਨਾਂ ਦਾ ਸਹਿਯੋਗ ਕੀਤਾ ਹੈ।
ਭੁਪਿੰਦਰ ਸਿੰਘ ਜੀ, ਮਿਤੀ 7 ਮਈ 2025 ਨੂੰ ਸਮਾਣਾ ਸ਼ਹਿਰ ਵਿੱਚ ਇੱਕ ਭਿਆਨਕ ਸੜਕੀ ਹਾਦਸਾ ਵਾਪਰਿਆ ਸੀ, ਜਿਹਦੇ ਵਿੱਚ ਸ਼ਹਿਰ ਦੇ ਕਾਫੀ ਮਾਸੂਮ ਬੱਚੇ ਤੇ ਇੱਕ ਡਰਾਈਵਰ ਦੀ ਮੌਤ ਹੋ ਗਈ ਸੀ। ਉਹਨਾਂ ਬੱਚਿਆਂ ਵਿੱਚੋਂ ਹੀ ਇੱਕ ਬੱਚਾ ਕ੍ਰਿਸ਼ਨਾ ਬਾਂਸਲ, ਉਹਦੀ ਯਾਦ ਦੇ ਵਿੱਚ ਉਹਨਾਂ ਦੇ ਪੇਰੈਂਟਸ ਵੱਲੋਂ ਤੇ ਸਿੰਘ ਸੇਵਾ ਫਾਊਂਡੇਸ਼ਨ ਸਮਾਣਾ ਵੱਲੋਂ ਇਹ ਕੈਂਪ ਆ ਜਿਹੜਾ ਜਾਗਰੂਕਤਾ ਕੈਂਪ cancer ਨਾਲ ਸੰਬੰਧਿਤ ਲਗਾਇਆ ਜਾ ਰਿਹਾ। ਇਸ ਕੈਂਪ ਦੇ ਵਿੱਚ ਡਾਕਟਰ ਕੁਲਵੰਤ ਸਿੰਘ ਧਾਲੀਵਾਲ ਤੇ ਉਹਨਾਂ ਦੀ ਟੀਮ ਵੱਲੋਂ ਸਮਾਣਾ ਸ਼ਹਿਰ ਦੇ ਜਿਹੜੇ ਹੈਗੇ ਆ ਤੇ ਆਸ-ਪਾਸ ਦੇ ਸਾਰੇ ਪਿੰਡਾਂ ਦੇ ਨਗਰ ਨਿਵਾਸੀਆਂ ਲਈ ਇਹ ਕੈਂਪ ਆ ਜਿਹੜਾ ਆਯੋਜਿਤ ਕੀਤਾ, ਤਾਂ ਕਿ ਲੋਕ ਨੇ ਜਿਹੜੇ ਇਹ cancer ਨਾਲ ਭਿਆਨਕ ਬਿਮਾਰੀ ਆ, ਇਹਦੇ ਤੋਂ ਜਿਹੜਾ ਜਾਗਰੂਕ ਹੋਣ ਤੇ ਬਚਾਅ ਹੋ ਸਕੇ ਉਹਨਾਂ ਦਾ। ਸਿੰਘ ਸੇਵਾ ਫਾਊਂਡੇਸ਼ਨ ਜਿਵੇਂ ਪਤਾ ਸਮੇਂ-ਸਮੇਂ ਤੇ ਬਲੱਡ ਡੋਨੇਸ਼ਨ ਕੈਂਪ, ਅੱਖਾਂ ਨਾਲ ਸੰਬੰਧਿਤ ਕੈਂਪ, ਹੱਡੀਆਂ ਜੋੜਾਂ ਦਰਦਾਂ ਦੇ ਤੇ ਦੰਦਾਂ ਦੇ ਕੈਂਪ, ਕਾਫੀ ਸਾਰੀ ਸੇਵਾ ਤੇ ਇਸ ਤੋਂ ਬਿਨਾਂ ਜਿੱਦਾਂ ਹੜ੍ਹ ਪੀੜਤ ਜਿਹੜੇ ਹੈਗੇ ਆ ਉਹਨਾਂ ਦੀ ਸੇਵਾ ਦੇ ਵਿੱਚ ਆਪਣਾ ਸਮੇਂ-ਸਮੇਂ ਤੇ ਸਹਿਯੋਗ ਦੇ ਰਹੀ ਹੈ।
ਕਿੰਨੇ ਕੁ ਮਰੀਜ਼ ਸਾਹਮਣੇ ਆ ਜਾਂਦੇ?
ਦੇਖੋ ਜੀ, SBI card ਤੇ ਵਰਲਡ cancer ਕੇਅਰ ਜੋ ਕੰਮ ਕਰ ਰਹੀ ਹੈ, ਉਹ ਇਹ ਕਰ ਰਹੀ ਹੈ ਕਿ ਆਪਾਂ cancer ਬਣਨ ਤੋਂ ਪਹਿਲਾਂ ਹੀ ਰੋਕ ਸਕੀਏ। ਆਪਾਂ ਹੈਲਥੀ ਬੰਦਿਆਂ ਨੂੰ ਚੈੱਕ ਕਰਦੇ ਹਾਂ, ਠੀਕ ਹੈ ਜੀ। ਇਹਦੇ ਵਿੱਚ ਕੀ ਹੈ, ਜਿੰਨੇ ਵੀ ਹੁਣ ਲੋਕ ਆਉਂਦੇ ਆ, ਸਮਝ ਲਓ ਜਾਂ 10,000 ਲੋਕ ਆ, 10,000 ਵਿੱਚੋਂ ਕਮ ਸੇ ਕਮ 50 ਤੋਂ 100 ਕੇਸ ਹੀ ਹੁੰਦੇ ਆ, ਠੀਕ ਹੈ, ਜਿਹੜੇ ਪੋਜ਼ਿਟਿਵ ਆਉਂਦੇ ਆ। ਬਾਕੀ ਹੁੰਦੇ ਆ ਉਹ ਹੈਲਦੀ ਹੁੰਦੇ ਆ, ਜਾਂ ਉਹਨਾਂ ਨੂੰ ਕੋਈ ਪ੍ਰੀ ਸਿੰਪਟਮਸ ਆ ਰਹੇ ਹੋਣ, ਉਹਨਾਂ ਨੂੰ ਆਪਾਂ ਮੈਡੀਸਿਨ ਦੇ ਕੇ ਉਹਨਾਂ ਨੂੰ ਉਹਦੇ ਹੈਲਥ ਸੁਧਾਰ ਕੇ ਆਪਾਂ ਉਹਨਾਂ ਨੂੰ ਪਹਿਲਾਂ ਹੀ ਟਰੀਟ ਕਰ ਦਿੰਦੇ ਆ ਤਾਂ ਕਿ ਉਹ cancer ਬਣ ਹੀ ਨਾ ਸਕੇ ਅੱਗੇ ਜਾ ਕੇ। ਹਾਂਜੀ।
ਅੱਜ ਸਾਡੇ ਭਰਾ ਗੁੱਲੂ ਬਾਂਸਲ ਜੀ ਵੱਲੋਂ, ਸਾਡਾ ਭਤੀਜ ਵਰੁਣ ਬਾਂਸਲ ਜੀ ਵੱਲੋਂ ਸਿੰਘ ਸਭਾ ਨਾਲ ਰਲ ਕੇ ਅੱਜ ਸਿੰਘ ਫਾਊਂਡੇਸ਼ਨ ਨਾਲ ਰਲ ਕੇ ਅੱਜ ਇੱਕ ਕੈਂਪ ਆਯੋਜਨ ਕੀਤਾ ਹੈ, ਜੋ cancer ਦੇ ਉੱਤੇ ਹੈ। ਇਸ ਦਾ ਬੈਨੀਫਿਟ ਤਾਂ ਬਹੁਤ, ਦੇਖੋ ਲੋਕਾਂ ਨੂੰ ਜਾਗਰਤ ਵੀ ਕਰ ਰਹੇ ਨੇ ਸਾਡੇ ਭਰਾ ਇਹ ਰਾਣਾ ਜੀ ਹੋਰੀ। ਪਿੱਛੇ ਹੜ੍ਹ ਪਿਛਲੇ ਸਾਲ ਵੀ ਆਏ ਸੀ, ਉਸ 'ਚ ਵੀ ਇਹਨਾਂ ਨੇ ਬਹੁਤ ਕੰਮ ਕਰਿਆ। ਜਦੋਂ ਇੱਥੇ ਸਮਾਜ ਨੂੰ ਕਿਸੇ ਤਰ੍ਹਾਂ ਦੀ ਭੀੜ ਪੈਂਦੀ ਹੈ, ਸੰਸਥਾ ਸਭ ਨਾਲੋਂ ਅੱਗੇ ਹੋ ਕੇ ਖੜ੍ਹਦੀ ਹੈ। ਅਸੀਂ ਇਹ ਭਰਾਵਾਂ ਦਾ ਵੀ ਧੰਨਵਾਦ ਕਰਦੇ ਹਾਂ। ਕੈਂਪ ਦਾ ਜਿੰਨੇ ਲੋਕ ਉਰੇ ਬੈਨੀਫਿਟ ਫਾਇਦਾ ਲੈ ਰਹੇ ਨੇ ਤੇ ਜਿਹੜਾ ਕੈਂਪ ਅੱਜ ਲਾਇਆ ਇਹਨਾਂ ਨੇ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਸਾਰਿਆਂ ਦਾ ਤੇ ਪਰਮਾਤਮਾ ਅੱਗੇ ਦੁਆ ਕਰਦਾ ਵੀ ਇਹ ਜਿਹੜੀ ਭਿਆਨਕ ਬਿਮਾਰੀ ਹੈ, ਇਸ ਤੋਂ ਪਰਮਾਤਮਾ ਸਭ ਨੂੰ ਛੁਟਕਾਰਾ ਦੇਵੇ।
ਉਹ ਸਾਨੂੰ ਅਪਰੋਚ ਕੀਤੀ ਗਈ ਡਾਕਟਰ ਕੁਲਵੰਤ ਸਿੰਘ ਧਾਲੀਵਾਲ ਜੀ ਵੱਲੋਂ ਵੀ ਜਿਹੜੇ 7 ਮਈ ਨੂੰ ਬੱਚੇ ਪੂਰੇ ਹੋਏ ਸੀ, ਵੀ ਉਹਨਾਂ ਨੂੰ ਅਸੀਂ ਇੱਕ ਕੈਂਪ ਸਮਰਪਿਤ ਕਰਨਾ ਹੈ। ਤਾਂ ਅਸੀਂ ਬਿਨਾਂ ਸੋਚੇ ਸਮਝੇ ਉਹਨਾਂ ਨੂੰ ਹਾਂ ਕਰਤੀ ਵੀ ਅਸੀਂ ਇਹ ਕੈਂਪ ਲਾਉਣ ਨੂੰ ਤਿਆਰ ਹਾਂ। ਤਾਂ ਫਿਰ ਅਸੀਂ ਉਸ ਤੋਂ ਬਾਅਦ ਸਿੰਘ ਸੇਵਾ ਫਾਊਂਡੇਸ਼ਨ ਨਾਲ ਗੱਲਬਾਤ ਕਰਕੇ ਇਹ ਕੈਂਪ ਦੀ ਹਾਮੀ ਭਰੀ ਵੀ ਅਸੀਂ ਜ਼ਰੂਰ ਲਾਵਾਂਗੇ। ਉਹਦੀ ਆਤਮਾ ਨੂੰ ਵੀ ਸ਼ਾਂਤੀ ਮਿਲੇਗੀ। ਕਿਤੇ ਨਾ ਕਿਤੇ ਸਾਡੀ ਉਹ ਇਹੋ ਜਿਹੀਆਂ ਡਿਊਟੀਆਂ ਲਾ ਗਿਆ ਵੀ ਹੁਣ ਅਸੀਂ ਇਹੋ ਜਿਹੇ ਕੰਮਾਂ ਵੱਲ ਚੱਲਦੇ ਰਹਾਂਗੇ।
ਠੀਕ ਹੈ।
ਦੇਖੋ, ਸਾਡੇ ਵੱਲੋਂ ਜਿਹੜੇ ਸਾਡੇ ਆਗੂ ਸੀਗੇ ਆਪਣਾ ਭੁਪਿੰਦਰ ਜੀ, ਉਹ ਬੋਲ ਚੁੱਕੇ ਨੇ।
ਸਰ, ਜਿਹੜੀ ਫੀਲਿੰਗ ਹੈ ਉਹ ਤੇ ਅਸੀਂ ਦੱਸ ਨਹੀਂ ਸਕਦੇ, ਕਿਉਂਕਿ ਸੱਚੇ ਪਾਤਸ਼ਾਹ ਕੁਝ ਬੰਦਿਆਂ ਨੂੰ ਚੁਣਦਾ ਹੈ ਨਾ ਸੇਵਾ ਕਰਨ ਵਾਸਤੇ। ਅਸੀਂ ਬੜੇ ਖੁਸ਼ਕਿਸਮਤ ਹਾਂ ਕਿ ਸਾਡੀ ਟੀਮ ਨੂੰ ਉਹਨਾਂ ਨੇ ਚੁਣਿਆ ਹੈ ਵੀ ਇਦਾਂ ਦੇ ਕਾਰਜ ਜਿਹੜੇ ਸਮਾਜ ਸੇਵੀ ਕਰਨ, ਤੇ ਜਿਹੜਾ ਸਾਡੇ ਨਾਲ ਜੁੜਦੇ ਨੇ ਉਹਨਾਂ ਨੂੰ ਪਤਾ ਜੀ ਇਹ ਸੇਵਾ ਕਰਕੇ ਉਹਨਾਂ ਨੂੰ ਕੀ ਸਕੂਨ ਮਿਲਦਾ ਉਹਨਾਂ ਦੀ ਆਤਮਾ ਨੂੰ। ਤੇ ਪ੍ਰਮਾਤਮਾ ਇਦਾਂ ਹੀ ਸਾਡੀ ਸਾਰੀ ਟੀਮ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣ ਆਪਣਾ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.